ਔਰ ਅੱਜ ਸਾਡੀ ਇੰਡਸਟਰੀ ਦੇ ਲੈਜੈਂਡ ਜਿਹੜੇ ਅਹੂਜਾ ਸਾਹਿਬ, ਪਤਾ ਨਹੀਂ ਮੇਰੇ ਵਰਗੇ ਕਿੰਨੇ ਕਲਾਕਾਰ, music director, writer, director, film producer, ਉਹਨਾਂ ਦੀਆਂ ਤਰਜ਼ਾਂ, ਉਹਨਾਂ ਦੀ ਕੰਪੋਜੀਸ਼ਨਸ ਆਪਾਂ ਹੁਣ ਵੀ ਯੂਜ਼ ਕਰਦੇ ਹਾਂ। ਸਟੇਜਾਂ ਤੇ ਹੁਣ ਵੀ ਸਾਡੇ ਜਿਹੜੇ ਸ਼ੋਅ ਲੱਗਦੇ ਆ, ਉਹਨਾਂ ਦੀਆਂ ਤਰਜ਼ਾਂ ਆਪਾਂ ਯੂਜ਼ ਕਰਦੇ ਹਾਂ। ਮੈਂ ਦੋ ਤਿੰਨ ਐਗਜ਼ਾਮਪਲ ਦੇਣਾ ਚਾਹੁੰਦਾ ਤੁਹਾਨੂੰ। ਅਹ ਚਮਕੀਲਾ ਸਾਹਿਬ ਦਾ ਇੱਕ ਗੀਤ ਹੈ, ਕੰਨ ਕਰ ਗੱਲ ਸੁਣ ਮੱਖਣਾ। ਉਹਨੂੰ ਉਹਦੀ ਸਟਾਰਟਿੰਗ ਤੁਸੀਂ ਸੁਣਿਓ, ਰਿਦਮ ਦੇ ਵਿੱਚ ਜਿਹੜਾ ਹਾਰਮੋਨੀਅਮ ਵੱਜਦਾ ਤੇ ਐਂਡ 'ਚ ਜਾ ਕੇ ਜਦੋਂ ਗਾਣੇ ਦੀ ਸਟਾਰਟਿੰਗ ਹੁੰਦੀ ਹੈ, ਕਿੱਦਾਂ ਸ਼ੁਰੂਆਤ ਹੁੰਦੀ ਆ, ਉਹ ਦੱਸਦੀ ਹੈ ਕਿ ਉਹਨਾਂ ਨੂੰ ਮਿਊਜ਼ਿਕ ਦੀ ਜਿਹੜੀ ਨੌਲੇਜ ਸੀਗੀ ਕਿਸ ਹੱਦ ਤੱਕ ਸੀ। ਇੱਕ ਗਾਣੇ ਦਾ ਮੈਂ ਹੋਰ ਐਗਜ਼ਾਮਪਲ ਦਿੰਦਾ, ਸਿੱਖ ਲੈ ਕਲਹਿਰੀਆ ਮੋਰਾ ਤੁਰ ਨਾ ਤੋਰ ਪੰਜਾਬਣ ਦੀ, ਲੈਜੈਂਡ ਸਰਦੂਲ ਸਿਕੰਦਰ ਜੀ ਦਾ ਗੀਤ ਹੈ। ਇਸ ਗੀਤ ਨੂੰ ਨਾ ਹੁਣ ਮੇਰੇ ਇੰਟਰਵਿਊ ਸੁਣਨ ਤੋਂ ਬਾਅਦ ਧਿਆਨ ਨਾਲ ਸੁਣਿਓ। ਇਸ ਗਾਣੇ ਦੇ ਵਿੱਚ ਤਬਲੇ ਨੂੰ ਤਬਲੇ ਨੂੰ ਅਲੱਗ-ਅਲੱਗ ਸੁਰਾਂ ਤੇ ਟਿਊਨ ਕਰਕੇ ਇੱਕ ਮਿਊਜ਼ਿਕ ਦੀ ਰਿਦਮ ਵਜੋਂ ਵਰਤਿਆ ਗਿਆ, ਮਿਊਜ਼ਿਕ ਪੀਸ ਬਣਾਇਆ ਗਿਆ। ਇਸ ਗਾਣੇ ਨੂੰ ਧਿਆਨ ਨਾਲ ਸੁਣਿਓ। ਇਹ ਕੰਮ ਹੈ ਸਿਰਫ ਅਹੂਜਾ ਸਾਹਿਬ ਹੀ ਕਰ ਸਕਦੇ ਆ, ਦੂਜਾ ਸਾਡੀ ਇੰਡਸਟਰੀ 'ਚ ਨਹੀਂ ਕੋਈ। ਜਾਂ ਆਪਣਾ ਸਤਵਿੰਦਰ ਬੁੱਗੇ ਜੀ ਦੇ ਕਈ ਗੀਤ ਆਪਾਂ ਸੁਣਦੇ ਆ, ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਹੈਨਾ, ਰੱਬ ਕਿੰਨੇ ਜੇ ਬਣਾਏ, ਰੱਬ ਹੋਰ ਦੱਸ ਜਾ, ਮੁੱਦਤ ਬਾਅਦ ਜ਼ਮਾਨੇ ਨੇ ਸਮਝਿਆ ਏ। ਉਹਨਾਂ ਗਾਣਿਆਂ ਦੀ ਜਿਹੜੀ ਸਟਾਰਟਿੰਗ ਹੈ, ਸਟਾਰਟਿੰਗ ਦੇ ਵਿੱਚ ਜਿਹੜੇ ਅਲਾਪ, ਜਿਹੜਾ ਰਾਗ, ਜਿਸ ਤਰੀਕੇ ਦੇ ਨਾਲ ਅਹੂਜਾ ਸਾਹਿਬ ਨੇ ਕੰਪੋਜ਼ ਕੀਤਾ, ਇਹ ਮੈਂ ਛੋਟੇ ਛੋਟੇ ਐਗਜ਼ਾਮਪਲ ਦੋ ਤਿੰਨ ਤੁਹਾਨੂੰ ਦੇ ਰਿਹਾ। ਜਿਹੜੀ ਸਮਝ ਅਹੂਜਾ ਸਾਹਿਬ ਨੂੰ ਮਿਊਜ਼ਿਕ ਦੀ, ਮੈਂ ਸਮਝਦਾ ਕੁਦਰਤ ਵੱਲੋਂ ਗਿਫਟਡ ਜਿਹੜਾ ਇਨਸਾਨ ਹੁੰਦਾ, ਉਹਨਾਂ ਚੋਂ ਅਹੂਜਾ ਸਾਹਿਬ ਇੱਕ ਸੀਗੇ। ਅੱਜ ਕੱਲ ਜਿੰਨੇ ਗਾਣੇ ਰਿਲੀਜ਼ ਹੁੰਦੇ ਆ ਮੇਰੇ ਵਰਗਿਆਂ ਦੇ ਜਾਂ ਹੋਰ ਨਵੀਂ ਪੀੜ੍ਹੀ ਦੇ, ਗਾਣਾ ਇੱਕ ਦਿਨ ਹੋਰ ਚੱਲਦਾ, ਅਗਲੇ ਹਫਤੇ ਦੂਜਾ ਗਾਣਾ ਆ ਜਾਂਦਾ, ਤੀਜੇ ਹਫਤੇ ਤੀਜਾ ਗਾਣਾ ਆ ਜਾਂਦਾ, ਪਰ ਅਹੂਜਾ ਸਾਹਿਬ ਦੀਆਂ ਬਣਾਈਆਂ ਹੋਈਆਂ ਜਿੰਨੀਆਂ ਵੀ ਕੰਪੋਜੀਸ਼ਨ ਹਨ, ਤੁਸੀਂ ਅੱਜ ਤੋਂ ਦੇਖ ਲਓ ਚਾਲੀ ਚਾਲੀ ਸਾਲ ਹੋ ਗਏ, ਪੈਂਤੀ ਪੈਂਤੀ, ਬਿੰਦਰਖੀਆ ਸਾਹਿਬ ਦੇ, ਸਰਦੂਲ ਜੀ ਦੇ ਗਾਣੇ ਉਹ ਹੁਣ ਵੀ ਮਿੱਠੇ ਲੱਗਦੇ ਆ। ਅੱਜ ਤੋਂ ਵੀਹ ਤੀਹ ਚਾਲੀ ਸਾਲ ਬਾਅਦ ਵੀ ਤੁਸੀਂ ਸੁਣੋਗੇ, ਅਹੂਜਾ ਸਾਹਿਬ ਦੀਆਂ ਸਾਰੀਆਂ ਤਰਜ਼ਾਂ ਤੁਹਾਨੂੰ ਉਨੀਆਂ ਹੀ ਮਿੱਠੀਆਂ ਲੱਗਣਗੀਆਂ, ਕਿਉਂਕਿ ਇਹਨਾਂ ਨੇ ਜਿਹੜਾ ਰਿਆਜ਼ ਕੀਤਾ ਸੀ, ਜਿਹੜੀ ਸਾਧਨਾ, ਜਿਹੜੀ ਤਪੱਸਿਆ ਸੰਗੀਤ ਨੂੰ ਲੈ ਕੇ ਕੀਤੀ ਸੀ। ਆਪਾਂ ਬਲੈਸਡ ਫੀਲ ਕਰ ਰਹੇ ਹਾਂ ਕਿ ਇੱਦਾਂ ਦਾ ਅਨਮੋਲ ਹੀਰਾ, ਇੱਦਾਂ ਦਾ ਡਾਇਮੰਡ ਸਾਡੀ ਮਿਊਜ਼ਿਕ ਇੰਡਸਟਰੀ ਨੂੰ ਮਿਲਿਆ ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹ ਘਾਟਾ ਦੁਬਾਰੇ ਪੂਰੇ ਨਹੀਂ ਹੋਣਾ, ਪਰ ਉਹਨਾਂ ਦੀਆਂ ਤਰਜ਼ਾਂ ਤੇ ਉਹਨਾਂ ਦਾ ਮਿਊਜ਼ਿਕ, ਉਹਨਾਂ ਦਾ ਬਣਾਇਆ ਹੋਇਆ ਸੰਗੀਤ ਰਹਿੰਦੀ ਦੁਨੀਆ ਤੱਕ ਸਾਡੇ ਹਿਰਦਿਆਂ ਨੂੰ ਸਕੂਨ ਦਿੰਦਾ ਰਹੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਬਹੁਤ ਦੁੱਖ ਹੋਇਆ ਸਾਨੂੰ, ਸਾਡੇ ਮਾਪੇ ਸੰਗੀਤ ਸਮਰਾਟ ਚਰਨਜੀਤ ਅਹੂਜਾ ਜੀ, ਜੋ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ ਨੇ ਸਰੀਰਕ ਪੱਖੋਂ, ਔਰ ਉਹਨਾਂ ਦਾ ਕਰਿਆ ਹੋਇਆ ਕੰਮ ਹਮੇਸ਼ਾ ਸਾਡੇ ਦਿਲਾਂ 'ਚ, ਉਹਨਾਂ ਨੂੰ ਚਾਹਣ ਵਾਲਿਆਂ ਦੇ ਦਿਲਾਂ 'ਚ ਜ਼ਿੰਦਾ ਰਹੇਗਾ।
ਔਰ ਇਹੀ ਅਰਦਾਸ ਹੈ ਵਾਹਿਗੁਰੂ ਅੱਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਦਾਤਾ।
ਸਤਿ ਸ਼੍ਰੀ ਅਕਾਲ ਜੀ। ਔਰ ਅੱਜ ਇੰਨਾ ਕੁ ਅਫਸੋਸ ਹੈ ਅਹੂਜਾ ਸਾਹਿਬ ਉਹਨਾਂ ਦਾ, ਉਹਨਾਂ ਲਈ ਸ਼ਬਦ ਛੋਟੇ ਪੈ ਜਾਂਦੇ ਨੇ ਜਦੋਂ ਆਪਾਂ ਬੋਲਦੇ ਹਾਂ ਉਹਨਾਂ ਲਈ ਕੁਝ। ਔਰ ਮਿਊਜ਼ਿਕ ਦੀ ਮੈਂ ਤਾਂ ਉਹਨਾਂ ਨੂੰ ਕਿਤਾਬ ਹੀ ਕਹਿੰਦਾ ਹੁੰਦਾ, ਮਿਊਜ਼ਿਕ ਦੀ ਕਿਤਾਬ ਹੈ ਬਹੁਤ ਵੱਡੀ, ਕਿਉਂਕਿ ਉਹਨਾਂ ਨੂੰ ਜਦ ਤੱਕ ਜਿੰਨਾ ਪੜ੍ਹੀ ਜਾਵਾਂਗੇ ਪੜ੍ਹੀ ਜਾਵਾਂਗੇ, ਗਹਿਰਾਈ ਚ ਉਤਰੀ ਜਾਵਾਂਗੇ। ਔਰ ਮੈਂ ਹਮੇਸ਼ਾ ਬਸ ਇਹੀ ਕਹੂੰਗਾ ਜਿੰਨੇ ਵੀ ਆਉਣ ਵਾਲੇ ਮਿਊਜ਼ਿਕ ਡਾਇਰੈਕਟਰ ਨੇ ਕਿ ਕੁਝ ਉਹਨਾਂ ਦੇ ਨਕਸ਼ਾ ਕਦਮ ਤੇ ਚੱਲਿਆ ਜਾਵੇ ਤਾਂ ਕਿ ਮਿਊਜ਼ਿਕ ਮਿਊਜ਼ਿਕ ਸਾਡੇ ਕੰਨਾਂ ਤੱਕ ਜਾਵੇ, ਸਾਨੂੰ ਪਤਾ ਲੱਗੇ ਕਿ ਯਾਰ ਬਾਕੀ ਮਿਊਜ਼ਿਕ ਇਹ ਗਾਣਿਆਂ ਦੇ ਵਿੱਚ ਸੁਣਨ ਨੂੰ ਕੁਝ ਮਿਲਿਆ। ਅਹ ਬਾਕੀ ਉਹਨਾਂ ਦਾ ਕੋਈ ਤੋੜ ਨਹੀਂ ਹੈ, ਅਹੂਜਾ ਸਾਹਿਬ ਇੱਕੋ ਹੀ ਹੋਏ ਨੇ ਔਰ ਮੇਰੇ ਖਿਆਲ 'ਚ ਉਹਨਾਂ ਵਰਗਾ ਸ਼ਖਸੀਅਤ ਕਦੇ ਦੁਬਾਰਾ ਨਹੀਂ ਹੋਣੀ। ਸਤਿ ਸ਼੍ਰੀ ਅਕਾਲ ਜੀ।
ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਭੇਟ ਕਰਨ ਆਏ ਹਾਂ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਜਗਤ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਔਰ ਉਹਨਾਂ ਨੇ ਬਹੁਤ ਹੋਣਹਾਰ ਕਲਾਕਾਰਾਂ ਨੂੰ ਉਹਨਾਂ ਦੇ ਹੱਥਾਂ 'ਚ ਪੈਦਾ ਹੋਏ ਨੇ। ਅੱਜ ਜਿਹੜੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ ਬਹੁਤ ਵੱਡੀ ਜਿਹੜੀ ਆ ਸੇਵਾ ਵੱਖ-ਵੱਖ ਥਾਵਾਂ ਤੇ ਉਹ ਕਰ ਰਹੇ ਨੇ। ਮੈਂ ਸਮਝਦਾ ਉਹਦੇ ਵਿੱਚ ਇਹਨਾਂ ਦਾ ਆਸ਼ੀਰਵਾਦ ਜਿਹੜਾ ਹਮੇਸ਼ਾ ਉਹਨਾਂ ਨੂੰ ਮਿਲਿਆ ਤਾਂ ਹੀ ਉਹ ਏਡੇ ਵੱਡੇ ਕਲਾਕਾਰ ਬਣੇ ਨੇ। ਅੱਜ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਮੋਹਾਲੀ ਸਮੁੱਚੀ ਵੱਲੋਂ, ਕਿਉਂਕਿ ਮੋਹਾਲੀ ਵਿੱਚ ਹੀ ਅੱਜ ਇਹ ਸਾਰਾ ਪ੍ਰੋਗਰਾਮ ਹੋ ਰਿਹਾ, ਮੋਹਾਲੀ ਵਿੱਚ ਹੀ ਰਹਿੰਦੇ ਸਨ ਉਹ, ਔਰ ਇਸ ਲਈ ਮੈਂ ਸਾਰੀ ਮੋਹਾਲੀ ਵੱਲੋਂ ਉਹਨਾਂ ਦੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨਾ ਕਿ ਇਹੋ ਜਿਹੀ ਮਹਾਨ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਪਿੱਛੇ ਉਹਨਾਂ ਦੇ ਸਾਰੇ ਚਾਹਣ ਵਾਲਿਆਂ ਨੂੰ, ਉਹਨਾਂ ਨੂੰ ਸਾਰੇ ਪਿਆਰ ਕਰਨ ਵਾਲਿਆਂ ਨੂੰ, ਉਸ ਪੰਜਾਬੀ ਜਗਤ ਦੇ ਸਾਰੇ ਕਲਾਕਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਇਹ ਕਿਉਂਕਿ ਇਹੋ ਜਿਹੀਆਂ ਰੂਹਾਂ ਬਹੁਤ ਸਮੇਂ ਬਾਅਦ ਕਿਤੇ ਆਉਂਦੀਆਂ ਨੇ ਜਿਨ੍ਹਾਂ ਦੇ ਇੰਨੀ ਨਿਮਰਤਾ, ਇੰਨਾ ਗਿਆਨ, ਇੰਨਾ ਹੁਨਰ ਹੋਵੇ। ਮੈਂ ਆਪਣੇ ਵੱਲੋਂ ਮੋਹਾਲੀ ਵਾਸੀਆਂ ਨੂੰ ਸ਼ਰਧਾ ਫੁੱਲ ਭੇਟ ਕਰਦਾ। ਧੰਨਵਾਦ।
ਸਾਡੇ ਹਰਮਨ ਪਿਆਰੇ ਸੰਗੀਤਕਾਰ ਜਿਨ੍ਹਾਂ ਨੂੰ ਅਸੀਂ ਖੁਸ਼ੀਆਂ ਵਿੱਚ ਮਿਲਦੇ ਸੀ, ਅੱਜ ਉਹਨਾਂ ਦੀ ਸ਼ਰਧਾਂਜਲੀ ਵਿੱਚ ਆਏ ਹਾਂ। ਬਹੁਤ ਹੀ ਦੁੱਖ ਦੀ ਘੜੀ ਹੈ। ਪਰ ਚਰਨਜੀਤ ਅਹੂਜਾ ਸਾਹਿਬ ਦਾ ਜਿੱਥੇ ਅਸੀਂ ਗੀਤਾਂ ਨੂੰ ਸੁਣਦੇ ਸੀ, ਜਿੱਥੇ ਅਸੀਂ ਬੋਲ ਸੁਣਦੇ ਸੀ ਗਾਇਕਾਂ ਦੇ, ਤਾਂ ਅਹੂਜਾ ਸਾਹਿਬ ਸੀ ਜਿਨ੍ਹਾਂ ਦਾ ਸੰਗੀਤ ਵੀ ਸੁਣਿਆ ਜਾਂਦਾ ਸੀ। ਲੋਕਾਂ ਨੇ ਉਹਨਾਂ ਦੇ ਗੀਤਾਂ ਨੂੰ ਇੰਨਾ ਪਿਆਰ ਦਿੱਤਾ ਹੈ। ਸੋ ਮਾਲਕ ਜਿੰਨੀ ਦੇਰ ਤੱਕ ਸਾਡੀ ਪੰਜਾਬੀ ਮਾਂ ਬੋਲੀ ਪੰਜਾਬੀ ਤੇ ਚਰਨਜੀਤ ਅਹੂਜਾ ਸਾਹਿਬ ਦੇ ਗੀਤ ਹਮੇਸ਼ਾ ਉਹਦੇ ਵਿੱਚ ਗੂੰਜਦੇ ਰਹਿਣਗੇ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ।
ਮੇਰੇ ਵੱਲੋਂ, ਯਾਨੀ ਕਿ ਲੋਕ ਗਾਇਕ Raj Tiwari ਵੱਲੋਂ, ਚਰਨਜੀਤ ਅਹੂਜਾ ਸਾਹਿਬ ਦੇ ਸੰਗੀਤ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਗੀਤਾਂ ਨੂੰ ਪਿਆਰ ਕਰਨ ਵਾਲੇ, ਚਾਹੇ ਉਹ ਫੁੱਲਾਂ ਦੀ ਕੱਚੀ ਉਪਾਰਨੇ ਦੀ ਗੱਲ ਹੋਵੇ, ਚਾਹੇ ਨੱਚਣ ਤੋਂ ਪਹਿਲਾਂ ਹੋਕਾ ਦੇਣ ਦੀ ਗੱਲ ਹੋਵੇ, ਚਾਹੇ ਹੁਸਨਾਂ ਦੇ ਮਾਲਕੋ ਦੀ ਗੱਲ ਹੋਵੇ, ਉਹ ਉਹਨਾਂ ਦੇ ਗੀਤ, ਉਹਨਾਂ ਦਾ ਸੰਗੀਤ ਸਦਾ ਸਾਡੇ ਵਿੱਚ ਹੈ ਤੇ ਸਦਾ ਸਾਡੇ ਵਿੱਚ ਰਹੇਗਾ। ਸਤਿ ਸ਼੍ਰੀ ਅਕਾਲ।
ਗੁਰੂ ਜੀ ਦਾ ਜਾਣਾ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਲਈ ਬਹੁਤ ਵੱਡਾ ਘਾਟਾ ਹੈ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਬਹੁਤ ਬਿਹਤਰੀਨ ਇਨਸਾਨ ਸੀਗੇ ਔਰ ਲਾਲ ਚੰਦ ਯਮਲਾ ਜੱਟ ਸਾਹਿਬ ਤੋਂ ਸ਼ੁਰੂ ਹੋ ਕੇ ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹਨਾਂ ਦੇ ਨਾਲ ਵੀ ਉਹਨਾਂ ਨੇ ਕੰਮ ਕੀਤਾ। ਔਰ ਇਸ ਤੋਂ ਇਲਾਵਾ ਬਹੁਤ ਬਿਹਤਰੀਨ ਜਿਹੜੇ ਹਿਊਮਨ ਬੀਇੰਗ ਸੀਗੇ ਅਹੂਜਾ ਸਾਹਿਬ। ਇੱਕ ਸੁਰਾਂ ਦਾ ਮੁਜੱਸਮਾ, ਦਸ ਬੰਦੇ ਵਾਇਲਨ ਵਜਾਉਂਦੇ ਹੋਣ ਤੇ ਕਿਹਦਾ ਗਜ਼ ਘੱਟ ਨਿਕਲਿਆ, ਉਹ ਪਛਾਣ ਲੈਂਦੇ ਸੀ ਕਿ ਇਸ ਬੰਦੇ ਦਾ ਗਜ਼ ਪੂਰਾ ਨਹੀਂ ਨਿਕਲਿਆ। ਇੰਨੇ ਬਰੀਕ ਸੀਗੇ। ਤੇ ਉਹਨਾਂ ਦਾ ਜਾਣਾ ਸਾਡੀ ਪੰਜਾਬੀ ਸਾਰੀ ਜਿਹੜੀ ਮਿਊਜ਼ਿਕ ਦੀ ਜਮਾਤ ਹੈ, ਉਹਦੇ ਲਈ ਬਹੁਤ ਵੱਡਾ ਘਾਟਾ ਹੈ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਦੇਖੋ, ਉਹਨਾਂ ਦੀ ਜਨਮ ਭੂਮੀ, ਕਰਮ ਭੂਮੀ ਦਿੱਲੀ ਰਹੀ ਔਰ ਪੰਜਾਬ ਲਈ ਸਭ ਤੋਂ ਵੱਧ ਉਹਨਾਂ ਨੇ ਕੰਮ ਕੀਤਾ ਔਰ ਪੰਜਾਬ ਚ ਆ ਕੇ ਉਹਨਾਂ ਨੇ ਆਪਣਾ ਆਖਰੀ ਜਿਹੜਾ ਸਫ਼ਰ ਤੈਅ ਕੀਤਾ।
ਇਸੀ ਪਿੰਡ 'ਚ।
ਹਾਂ, ਤੇ ਦੁਆ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਗਾਣਾ ਹੈ, ਉਹ ਹਮੇਸ਼ਾ ਫਿਜ਼ਾਵਾਂ 'ਚ ਗੂੰਜਦਾ ਰਹੇਗਾ। ਦੁਆ ਕਰਦੇ ਹਾਂ ਉਹਨਾਂ ਦੀ ਜਿਹੜੀ ਰੂਹ ਹੈ, ਉਹ ਸਵਰਗਾਂ 'ਚ ਵਾਸ ਕਰੇ, ਬਸ ਇਹੀ।
ਅੱਜ ਜਨਾਬ ਚਰਨਜੀਤ ਅਹੂਜਾ ਜੀ ਦੇ ਦੇਹਾਂਤ ਤੇ, ਕਿਉਂਕਿ ਅਸੀਂ ਵੀ ਰੋਹਤਕ ਤੋਂ ਬਿਲੋਂਗ ਕਰਨੇ ਆ ਤੇ ਸਾਡਾ ਸੁਭਾਗਿਆ ਹੈਗਾ ਕਿ ਸਾਡੇ ਅਹੂਜਾ ਸਾਹਿਬ ਵੀ ਰੋਹਤਕ ਤੋਂ ਬਿਲੋਂਗ ਕਰਦੇ ਸੀ ਤੇ ਆਪਣੀ ਇੱਕ ਜਿਹੜੀ ਉਹਨੇ ਸ਼ੁਰੂਆਤ ਕੀਤੀ ਰੋਹਤਕ ਤੋਂ, ਜ਼ੀਰੋ ਤੋਂ ਲੈ ਕੇ ਅੱਜ ਪੂਰੇ ਨਾ ਅਪਿਤੂ ਹਿੰਦੁਸਤਾਨ ਵਿੱਚ ਬਲਕਿ ਪੂਰੇ ਸੰਸਾਰ ਵਿੱਚ ਉਹਨਾਂ ਦੀ ਫਨਕਾਰੀ ਦੀ ਜਿਹੜੀ ਇੱਕ ਖਨਕ ਹੈਗੀ ਪੂਰੇ ਹਿੰਦੁਸਤਾਨ ਵਿੱਚ ਵੀ ਔਰ ਪੂਰੇ ਅੰਤਰਰਾਸ਼ਟਰੀ ਸਤਰ ਤੇ, ਜਿਹੜਾ ਉਹਨਾਂ ਕਰਕੇ ਗਏ ਨੇ, ਬੜਾ ਕਾਬਲਯੋਗ ਹੈਗਾ। ਤੇ ਅਸੀਂ ਪਰਮਪਿਤਾ ਪਰਮਾਤਮਾ ਤੋਂ ਦੁਆ ਕਰਨੇ ਆਏ, ਸਾਡੇ ਕਿਉਂਕਿ ਪਰਿਵਾਰਿਕ ਵੀ ਹੈਗੇ, ਸਾਡੇ ਬੱਬਰ ਸਾਹਿਬ ਉਹਨਾਂ ਦੇ ਸਗੇ ਭਾਂਜੇ ਹੈਗੇ। ਅਸੀਂ ਸਾਰੇ ਰੋਹਤਕ ਨਿਵਾਸੀ ਅੱਜ, ਕਿਉਂਕਿ ਮੈਂ ਹਰਿਆਣਾ ਦਾ ਪ੍ਰਦੇਸ਼ ਅਧਿਅਕਸ਼ ਹੋਣ ਦੇ ਨਾਤੇ ਵਪਾਰ ਸੰਗਠਨ ਦਾ, ਆਪਣੀ ਤਰਫੋਂ, ਵਪਾਰ ਸੰਗਠਨ ਦੀ ਤਰਫੋਂ ਬਾਬਾ ਜੀ ਨੂੰ ਦੁਆ ਕਰਨਾ ਕਿ ਆਪਣੇ ਚਰਨਾਂ ਨੂੰ ਸਥਾਨ ਦੇਣਾ ਔਰ ਜੋ ਇੱਕ ਸਾਡੇ ਪਿੱਛੋਂ ਭਰਾਵਾਂ ਨੂੰ, ਉਹਨਾਂ ਨੂੰ ਸਹਿਨ ਸ਼ਕਤੀ ਦੀ ਪੂਰੀ ਹਿੰਮਤ ਦੇਣਾ। ਔਰ ਅੱਗੋਂ ਮੈਂ ਦੁਆ ਕਰਨਾ ਕਿ ਸਾਡੇ ਵੀਰ ਸਚਿਨ ਅਹੂਜਾ ਸਾਹਿਬ ਨੂੰ ਕਿ ਉਹਨਾਂ ਦੀ ਜਿਹੜੀ ਲੈਗੇਸੀ ਹੈ, ਉਹਨਾਂ ਨੂੰ ਉਹ ਉਸੇ ਤਰੀਕੇ ਅੱਗੋਂ ਵਧਾਉਣ। ਉਹ ਇੱਕ ਇਨਸਾਨ ਨਹੀਂ, ਇੱਕ ਮੁਕੰਮਲ ਪੂਰਾ ਇੰਸਟੀਚਿਊਟ ਸੀਗੇ, ਪਰਫੈਕਟ ਮੈਨ ਸੀਗੇ, ਜਿਨ੍ਹਾਂ ਛੋਟੇ ਤੋਂ ਛੋਟੇ ਘਰ ਬੱਚੇ ਤੋਂ ਲੈ ਕੇ ਪੂਰੇ ਸਿਸਟਮ ਨੂੰ ਉਹਨਾਂ ਇੱਕ ਡਾਇਰੈਕਸ਼ਨ ਦਿੱਤੀ। ਉਹਨਾਂ ਜਿਸ ਤੇ ਵੀ ਫਨਕਾਰ ਦੇ ਹੱਥ ਰੱਖਿਆ, ਪਹਿਲੇ ਕਹਿੰਦੇ ਸੀ ਨਾ, ਜੋ ਬੰਦਾ ਕਿਸੇ ਦੇ ਹੱਥ ਰੱਖਦੇ ਸੋਨੇ ਦਾ ਬਣ ਜਾਊਗਾ, ਉਹ ਜਿਸ ਤੇ ਵੀ ਹੱਥ ਰੱਖਦੇ ਸੀ ਉਹ ਸੋਨੇ ਦਾ, ਹੀਰੇ ਦਾ ਬਣ ਜਾਂਦੇ ਸੀ। ਉਹਨਾਂ ਨੇ ਏਡੀ ਇੰਡਸਟਰੀ ਨੂੰ ਇੱਕ ਨਾਮ ਦਿੱਤਾ। He was a very big man, very big showman. ਅੱਜ ਅਸੀਂ ਆਪਣੀ ਤਰਫੋਂ ਔਰ ਵਪਾਰ ਸੰਗਠਨ ਦੀ ਤਰਫੋਂ ਪੁਨਹ ਉਹਨਾਂ ਨੂੰ, ਜਾਣ ਵਾਲੇ ਦਿਵੰਗਤ ਆਤਮਾ ਨੂੰ ਸ਼ਰਧਾਂਜਲੀ ਅਰਪਿਤ ਕਰਨੇ ਆ ਤੇ ਪਿੱਛੇ ਦੁਆ ਕਰਨੇ ਆ, ਪਰਿਵਾਰ ਨੂੰ ਸ਼ਾਂਤੀ ਦੇ। ਓਮ ਸ਼ਾਂਤੀ ਸ਼ਾਂਤੀ।